ਹੈਲੋ, ਹੈਲੋ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ Kamal Punjabi Roots ਤੇ। ਹਾਂਜੀ, ਫੇਰ ਤੋਂ ਦੁਬਾਰਾ ਆਪਾਂ ਨੂੰ ਹੋ ਗਈਆਂ ਨੇ ਛੁੱਟੀਆਂ ਤੇ ਹੁਣ ਮੈਂ ਫੇਰ ਇਹ ਛੁੱਟੀਆਂ ਦੇ ਵਿੱਚ ਜਿਹੜੀ ਹੈਗੀ ਆ ਸ਼ਾਪਿੰਗ ਕਰੂੰਗੀ ਦੀਵਾਲੀ ਦੀ। ਸਾਰੇ ਕਹਿਣਗੇ ਵੀ ਤੂੰ ਸਾਰਾ ਦਿਨ ਸ਼ਾਪਿੰਗ ਕਰਦੀ ਰਹਿੰਦੀ ਆ। ਸਿਰਫ ਆਹੀ ਇੱਕ ਮੰਥ ਹੁੰਦਾ ਸ਼ਾਪਿੰਗ ਕਰਨ ਦਾ, ਕਿਉਂਕਿ ਇਹੀ ਸਾਰਾ ਪੂਰਾ ਫੈਸਟੀਵਲ ਸੀਜ਼ਨ ਜਿਹੜਾ ਹੈਗਾ ਚੱਲ ਰਿਹਾ ਆ। ਸੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਦੀਵਾਲੀ ਆ ਨਾ, ਉਹ ਮੇਰੀਆਂ ਛੁੱਟੀਆਂ ਦੇ ਵਿੱਚ ਆ ਗਈ ਆ। ਸੋ ਮੈਂ ਕੀ ਕਰਨਾ ਹੁਣ ਇਹਨਾਂ ਛੁੱਟੀਆਂ ਦੇ ਵਿੱਚ ਥੋੜ੍ਹੀ ਬਹੁਤ ਗਰੋਸਰੀ ਕਰਨੀ ਆ, ਬੈਂਕ ਦੇ ਕੰਮ ਨੇ ਤੇ ਸ਼ਾਪਿੰਗ ਵੀ ਕਰਨੀ ਆ ਦੀਵਾਲੀ ਦੀ, ਨਵਾਂ ਸੂਟ ਵੀ ਲੈਣਾ ਦੀਵਾਲੀ ਤੇ, ਤੇ ਹੋਰ ਡੈਕੋਰੇਸ਼ਨ ਐਂਡ ਆਲ ਸਾਰਾ ਕੁਝ ਵੀ ਇਸ ਵਲੌਗ ਦੇ ਵਿੱਚ ਮੈਂ ਜਿਹੜਾ ਹੈਗਾ ਤੁਹਾਨੂੰ ਦਿਖਾਉਂਗੀ। ਸੋ Diwali in Canada ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਮਤਲਬ ਤਿਉਹਾਰ ਲੱਗਦਾ। ਵੈਸੇ ਮੇਰਾ ਫੇਵਰਟ ਜਿਹੜਾ ਫੈਸਟੀਵਲ ਉਹ ਹੋਲੀ ਆ, ਮੈਨੂੰ ਹੋਲੀ ਖੇਡਣਾ ਬਹੁਤ ਪਸੰਦ ਆ, ਬਟ ਹਾਂ ਦੀਵਾਲੀ ਵੀ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਸੋ ਹੁਣ ਫਟਾਫਟ ਚੱਲੀਏ ਤੇ ਮੈਂ ਹੁਣ ਪਹਿਲਾਂ ਜਾਣਾ ਬੈਂਕ, ਬੈਂਕ ਦਾ ਇੱਕ ਥੋੜ੍ਹਾ ਜਿਹਾ ਕੰਮ ਕਰਨਾ ਆ, ਫਿਰ ਉਸ ਤੋਂ ਬਾਅਦ ਗਰੋਸਰੀ ਕਰਨੀ ਆ ਤੇ ਫਿਰ ਚੱਲਦੇ ਆ ਥੋੜ੍ਹੀ ਬਹੁਤ ਸ਼ਾਪਿੰਗ ਕਰਨ। ਅੱਜ ਮੈਂ ਤੁਹਾਨੂੰ ਨਾ ਬਹੁਤ ਸੌਖੇ ਤਰੀਕੇ ਨਾਲ ਜਿਹੜੀ ਹੈਗੀ ਆ ਮੱਕੀ ਦੀ ਰੋਟੀ ਬਣਾਉਣੀ ਸਿਖਾਉਣੀ ਆ, ਠੀਕ ਆ। ਕਈਆਂ ਨੂੰ ਪਤਾ ਹੋਊਗਾ, ਸਿਖਾਉਣ ਵਾਲੀ ਤਾਂ ਕੋਈ ਗੱਲ ਹੈ ਨਹੀਂ, ਫਿਰ ਵੀ ਪੇੜਾ ਕਰਨਾ ਨਾਰਮਲ, ਜਿਵੇਂ ਆਪਾਂ ਕਣਕ ਦੇ ਆਟੇ ਦਾ ਹੀ ਕਰਦੇ ਆ, ਠੀਕ ਹੈ। ਉਸ ਤੋਂ ਬਾਅਦ ਆਹ ਲੈਣਾ ਹੈ ਕਲਿੰਗ ਪੇਪਰ, ਜਿਹੜਾ ਆਪਾਂ ਜਿਵੇਂ ਸਬਜ਼ੀ ਬਚੀ ਹੁੰਦੀ ਹੈ, ਜਿਵੇਂ ਪਿਆਜ਼ ਟਮਾਟਰ ਨੂੰ ਲਪੇਟਣ ਵਾਲਾ ਨਹੀਂ ਹੁੰਦਾ, ਜਿਹਨੂੰ ਕਲਿੰਗ ਪੇਪਰ ਕਹਿ ਦਿੰਦੇ ਨੇ, ਮੈਨੂੰ ਪੰਜਾਬੀ 'ਚ ਪਤਾ ਨਹੀਂ ਕੀ ਕਹਿੰਦੇ ਨੇ, ਠੀਕ ਹੈ। ਇਹ ਕਰਕੇ ਇਹ ਤੁਸੀਂ ਚੱਕਲੇ ਤੇ ਪ੍ਰੋਪਰ ਵਿਛਾ ਲੈਣਾ। ਉਸ ਤੋਂ ਬਾਅਦ ਇੱਦਾਂ ਇਹਨੂੰ ਕਰਕੇ ਨਾ ਮਾੜਾ ਜਿਹਾ, ਤੇ ਇਹਦੇ ਤੇ ਵੀ ਥੋੜ੍ਹਾ ਜਿਹਾ ਜਿਹੜਾ ਹੈਗਾ ਪਾਣੀ ਲਾ ਲੈਣਾ ਕਲਿੰਗ ਪੇਪਰ ਤੇ। ਹੁਣ ਇਹ ਰੱਖ ਦੇਣਾ ਇਹਨੂੰ ਇਹਦੇ ਤੇ ਇੱਦਾਂ, ਤੇ ਜਿਹੜਾ ਇੱਧਰਲਾ ਪਾਸਾ ਆ ਪੇਪਰ ਦਾ ਉਹਨੂੰ ਇਹਦੇ ਉੱਪਰ ਕਰ ਦੇਣਾ। ਤੇ ਹੁਣ ਇੱਕ ਆ ਪਲੇਟ ਲੈ ਕੇ ਇਹਦੇ ਤੇ ਵਜ਼ਨ ਦੇ ਦੇਣਾ। ਤੇ ਤੁਹਾਡੀ ਰੋਟੀ ਜਿਹੜੀ ਪੂਰੀ ਗੋਲ ਤੇ ਪਤਲੀ ਬਣ ਕੇ ਆਊਗੀ। ਦੇਖੋ, ਬਿਲਕੁਲ ਪੂਰੀ ਗੋਲ ਬਣ ਗਈ ਹੈ ਰੋਟੀ। ਤੇ ਹੁਣ ਇਹਨੂੰ ਇੱਥੋਂ ਚੱਕ ਕੇ ਫਿਰ ਮਾੜਾ ਜਿਹਾ ਗਿੱਲਾ ਹੱਥ ਕਰਕੇ, ਤਾਂ ਕਿ ਹੱਥ ਨੂੰ ਚਿਪਕੇ ਨਾ। ਯੈਸ, ਦੇਖਿਆ ਕਿੰਨਾ ਈਜ਼ੀ ਤਰੀਕਾ ਹੈ ਮੱਕੀ ਦੀ ਰੋਟੀ ਬਣਾਉਣ ਦਾ। ਆਈ ਨੋ ਕਿ ਮੰਮੀਆਂ ਵਾਂਗੂ ਪਾਣੀ ਹੱਥੀ ਵਾਲੀਆਂ ਓਨੀਆਂ ਨਹੀਂ ਬਣਦੀਆਂ, ਪਰ ਇੱਦਾਂ ਬਣਾ ਸਕਦੇ।
ਹੁਣ ਮੈਂ ਚੱਲੀ ਸੀ ਦੀਵਾਲੀ ਦੀ ਸ਼ਾਪਿੰਗ ਕਰਨ, ਉਹ ਤੁਹਾਨੂੰ ਦਿਖਾਉਣੀ ਆ।
Purchase a reusable one at
India ਵਾਲੇ ਗੱਟੇ ਮਿਲਦੇ ਨੇ ਇੱਥੇ, ਜਿਹੜੇ ਛੋਟੇ ਹੁੰਦੇ ਖਾਂਦੇ ਹੁੰਦੇ ਸੀ ਨਾ ਇੰਡੀਆ ਵਾਲੇ ਇਮਲੀ ਦੇ ਗੱਟੇ, ਬਟ ਇਮਲੀ ਦੇ ਨਹੀਂ, ਕੋਕੋਨਟ ਵਾਲੇ ਨੇ। ਓਕੇ ਜੀ, ਸੋ ਮੈਂ ਇਹ ਤੋਂ ਪਹਿਲਾਂ ਜਿੰਨੀ ਵਾਰ ਵੀ ਸ਼ਾਪਿੰਗ ਕਰਦੀ ਹੁੰਦੀ ਸੀ, ਮੈਂ ਘਰੇ ਆ ਕੇ ਨਾ ਸਮਾਨ ਨਹੀਂ ਦਿਖਾਉਂਦੀ ਹੁੰਦੀ ਸੀਗੀ ਤੇ ਮੇਰੇ ਮੰਮੀ ਵੀ ਮੈਨੂੰ ਕਹਿੰਦੇ ਵੀ ਤੂੰ ਬਣਾਉਂਦੀ ਰਹਿੰਦੀ ਹੈ ਵੀਡੀਓਜ਼ ਵਗੈਰਾ ਤਾਂ, ਪਰ ਦੱਸਦੀ ਤਾਂ ਹੈ ਨਹੀਂ ਕੀ ਕੀ ਲਿਆਂਦਾ। ਸੋ ਅੱਜ ਮੈਂ ਨਾ ਆ ਕੇ ਤੁਹਾਨੂੰ ਸੋਚਿਆ ਕਿ ਸਮਾਨ ਦਿਖਾਉਣੀ ਵੀ ਮੈਂ ਕੀ ਕੀ ਲੈ ਕੇ ਆਈ ਹਾਂ। ਸਭ ਤੋਂ ਪਹਿਲਾਂ ਸੂਟ, ਨਾਟ ਸੂਟ, ਸ਼ਾਲ, ਕਿਉਂਕਿ ਸੂਟ ਮੇਰੇ ਕੋਲ ਹੈਗਾ ਹੈ। ਨੇੜੇ ਕਰਕੇ ਦਿਖਾ ਦਿਓ ਪਲੀਜ਼। ਬਹੁਤ ਸੋਹਣਾ ਬਰਾਊਨ ਤੇ ਗੋਲਡਨ ਕਲਰ ਦਾ ਸ਼ਾਲ, ਕਿਉਂਕਿ ਜਿਹੜਾ ਮੇਰਾ ਸੂਟ ਆ ਹਨਾ, ਉਹ ਵੀ ਇਹਦੇ ਨਾਲ ਮਿਲਦਾ ਜੁਲਦਾ ਜਿਹਾ ਆ, ਤੇ ਪਰ ਮੈਂ ਅੱਜ ਨਹੀਂ ਦਿਖਾਉਣਾ ਹੈਗਾ, ਮੈਂ ਦੀਵਾਲੀ ਵਾਲੇ ਵਲੌਗ 'ਚ ਦਿਖਾਉਂਗੀ ਮੇਰਾ ਨਵਾਂ ਸੂਟ। ਇਹ ਵੀ ਲਿਆ ਮੈਂ ਅੱਜ ਸ਼ਾਲ ਤੇ ਇੱਕ ਲਈ ਆ ਹੀਲ। ਵੈਸੇ ਤਾਂ ਸਨੋ ਆਉਣ ਦਾ ਟਾਈਮ ਆ, ਪਰ ਫਿਰ ਵੀ ਮੈਂ ਸੋਚਿਆ ਹੀਲ।
ਮੈਂ ਕੀ ਕਰਦੀ ਹੁੰਦੀ ਹਾਂ ਨਾ, ਮੈਂ ਹਰੇਕ ਚੀਜ਼ ਦੇ ਜਿਹੜੇ ਬਿੱਲ ਹੁੰਦੇ ਨੇ ਉਹਨਾਂ ਦੇ ਬਾਕਸਸ 'ਚ ਪਾ ਦਿੰਦੀ ਹਾਂ, ਸੋ that ਕੱਲ੍ਹ ਨੂੰ ਐਕਸਚੇਂਜ ਕਰਨਾ ਜਾਂ ਕੁਛ ਵੀ ਰਿਟਰਨ ਕਰਨਾ ਤਾਂ ਉਹਨਾਂ ਦੇ ਬਿੱਲ ਨਹੀਂ ਲੱਭਣੇ ਪੈਂਦੇ ਹੈਗੇ, ਤਾਂ ਉਹਦੇ ਵਿੱਚ ਹੀ ਤੁਹਾਨੂੰ ਉਹਨਾਂ ਦੇ ਜਿਹੜੇ ਬਿੱਲ ਮਿਲ ਜਾਂਦੇ ਨੇ। ਓਕੇ, ਅੱਜ ਦੇ ਦਿਨ ਹੈਗਾ ਧਨਤੇਰਸ। ਸੋ ਧਨਤੇਰਸ ਤੇ ਸ਼ੁਰੂ ਤੋਂ ਮੈਂ ਮੰਮੀ ਨੂੰ ਦੇਖਿਆ ਕਿ ਕੋਈ ਨਾ ਕੋਈ ਭਾਂਡਾ ਲੈਂਦੇ ਹੁੰਦੇ ਆ ਕਿਚਨ ਦਾ, ਕੁਛ ਨਾ ਕੁਛ ਸਮਾਨ। ਸੋ ਮੈਂ ਨਵਾਂ ਤਵਾ ਲੈਣਾ ਸੀਗਾ ਤੇ ਮੈਂ ਨਵਾਂ ਤਵਾ ਲਿਆਂਦਾ ਆ, ਨਾਨ ਸਟਿਕੀ। ਤੇ ਸਭ ਤੋਂ ਵੱਡੀ ਚੀਜ਼, ਮੈਂ ਆਹ ਪੂਰਾ ਪੈਨ ਸੈੱਟ ਲੈ ਕੇ ਆਈ ਹਾਂ ਕਿਉਂਕਿ ਮੈਨੂੰ ਬਹੁਤ ਟਾਈਮ ਤੋਂ ਇਹ ਚਾਹੀਦਾ ਸੀ। ਮੇਰੇ ਕੋਲ ਸਾਰੇ ਰੰਗ ਬਰੰਗੇ ਸੀ। ਇਹਦੇ ਵਿੱਚ ਟੋਟਲ 12 ਪੀਸ ਨੇ ਆਹ ਵਾਲੇ। ਸੋ ਚਾਹ ਵਾਲਾ ਭਾਂਡਾ ਵੀ ਆ, ਤੜਕੇ ਵਾਲੇ ਵੀ, ਵੱਡੇ ਛੋਟੇ, ਆਮਲੇਟ ਵਗੈਰਾ ਬਣਾਉਣਾ ਵੀ, ਸਬਜ਼ੀ ਵਗੈਰਾ ਬਣਾਉਣ ਲਈ ਵੀ, ਤੇ ਇਹਨਾਂ ਦੇ ਸਪੈਚੂਲਾ ਵਗੈਰਾ ਸਭ ਕੁਝ ਨੇ। ਸੋ ਮੈਂ ਬਹੁਤ ਟਾਈਮ ਤੋਂ ਮੈਨੂੰ ਆਹ ਚੀਜ਼ ਮਤਲਬ ਚਾਹੀਦੀ ਸੀਗੀ। ਮੈਨੂੰ ਐਵੇਂ ਸੀਗਾ ਕਿ ਮੈਂ ਤੇ ਇਨਵੈਸਟ ਕਰਾਂ ਕਿਉਂਕਿ ਸਾਰੇ ਭਾਂਡੇ ਨਾ ਮੇਰੇ ਅਲੱਗ-ਅਲੱਗ ਤਰ੍ਹਾਂ ਦੇ ਸੀਗੇ ਹੁਣ, ਪਰ ਮੈਨੂੰ ਸ਼ੌਂਕ ਸੀਗਾ ਕਿ ਮੈਂ ਥੋੜ੍ਹਾ ਜਿਹਾ ਕਲਰਫੁਲ ਜਿਹਾ ਵਧੀਆ ਜਿਹਾ ਸੈੱਟ ਲਵਾਂ। ਸੋ ਧਨਤੇਰਸ ਵਾਲੇ ਦਿਨ ਮੈਂ ਇਹ ਚੀਜ਼ ਲਈ ਹੈ। ਉਸ ਤੋਂ ਬਿਨਾਂ ਇੱਕ ਨਵਾਂ ਹੈਂਡ ਵਾਸ਼, ਆਹ ਤਾਂ ਕੁਛ ਖਾਸ ਨਹੀਂ ਹੈਗਾ, ਇਹ ਤਾਂ ਦੋ ਪਰਫਿਊਮ ਤੇ ਹੇਅਰ ਆਇਲ ਤੇ ਫੇਸ ਸੀਰਮ, ਔਰ ਹੇਅਰ ਤੇ ਵੀ ਲਾ ਸਕਦੇ ਹੋ, ਫੇਸ ਤੇ ਵੀ ਲਾ ਸਕਦੇ ਹੋ। ਯਾ that's it. ਪੈਸੇ ਇੰਨੇ ਲਾਏ ਜਾਂਦੇ ਪਰ ਸਮਾਨ ਥੋੜ੍ਹਾ ਹੀ ਨਿਕਲਿਆ, ਐ ਫੀਲ ਹੋ ਰਿਹਾ ਮੈਨੂੰ। ਯਾ that's it. ਤੇ ਹੁਣ ਫਟਾਫਟ ਸਮਾਨ ਸਮੇਟੀਏ ਤੇ ਚੇਂਜ ਕਰਕੇ ਰੋਟੀ ਪਾਣੀ ਬਣਾਈਏ ਕਿਉਂਕਿ ਬਹੁਤ ਜ਼ਿਆਦਾ ਲੇਟ ਹੋ ਗਿਆ, ਆਲਮੋਸਟ 9:45 ਹੋ ਗਏ ਨੇ ਰਾਤ ਦੇ।
ਤੇ ਇਹ ਸੀ ਜੀ ਮੇਰਾ ਅੱਜ ਦਾ ਵਲੌਗ। ਅਗਰ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ we subscribe ਕਰ ਲਿਓ। ਤੇ ਅਗਲੀ ਜਿਹੜੀ ਵੀਡੀਓ ਉਹ ਆਊਗੀ ਕਿ ਮੈਂ ਦੀਵਾਲੀ ਕਿੱਦਾਂ ਸੈਲੀਬ੍ਰੇਟ ਕੀਤੀ ਕੈਨੇਡਾ ਦੇ ਵਿੱਚ। I hope ਕਿ ਤੁਹਾਨੂੰ ਉਹ ਵੀਡੀਓ ਵੀ ਵਧੀਆ ਲੱਗੇ, ਤੇ ਮੈਂ ਉਮੀਦ ਕਰਦੀ ਹਾਂ ਵੀ ਜਿਹੜਾ ਥੋੜ੍ਹਾ ਜਿਹਾ ਹੈਗਾ ਏ ਵੀ ਮੈਂ ਉਹ ਵੀਡੀਓ ਨੂੰ ਵੀ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂ। ਮਿਲਦੇ ਅਗਲੀ ਵੀਡੀਓ, ਤਦ ਤੱਕ ਬਾਏ, ਸਤਿ ਸ਼੍ਰੀ ਅਕਾਲ।